ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ, ਉਸ ਮਹਾਨ ਗੁਰੂ ਨੂੰ ਯਾਦ ਕਰਨ ਲਈ, ਸ਼ਰਧਾ ਭੇਂਟ ਕਰਨ ਲਈ punjab sarkar ਵੱਲੋਂ ਇੱਕ ਮਹੀਨੇ ਦੇ ਪ੍ਰੋਗਰਾਮ ਜਿਹੜੇ ਉਲੀਕੇ ਗਏ ਸਨ,
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਦੇ ਪੋਤਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਹਨ, ਔਰ ਇਹਦੇ ਨਾਲ ਹੀ ਇਹਨਾਂ ਦੇ ਆਪਣੇ ਪੋਤਰੇ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਅਤੇ ਜੋਰਾਵਰ ਸਿੰਘ ਤੇ ਫਤਿਹ ਸਿੰਘ, ਉਹਨਾਂ ਨੇ ਵੀ ਸ਼ਹੀਦੀਆਂ ਦਿੱਤੀਆਂ।
ਜਿੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਨਾਲ ਸਾਰੀ ਹੀ ਸੰਗਤ ਨੂੰ ਵੱਧ ਤੋਂ ਵੱਧ ਜਾਣਕਾਰੀ ਗੁਰੂ ਸਾਹਿਬਾਨ, ਉਹਨਾਂ ਦੇ ਇਤਿਹਾਸ ਦੀ, ਸ਼ਹੀਦਾਂ ਦੀ ਦੇਣ ਲਈ ਇਹ ਉਪਰਾਲਾ ਕੀਤਾ ਗਿਆ ਸੀ,
ਜਿਨ੍ਹਾਂ ਨੂੰ ਬਚਾਉਣ ਲਈ ਆਪਣੀ ਸ਼ਹਾਦਤ ਦੇ ਦਿੱਤੀ, ਜਿਨ੍ਹਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਨਣ ਤੋਂ ਇਨਕਾਰ ਕਰ ਦਿੱਤਾ।
ਜਿਨ੍ਹਾਂ ਨੇ ਬੜੇ ਸ਼ਰਧਾ ਨਾਲ ਇਸ ਨੂੰ ਲੋਕਾਂ ਅੱਗੇ ਪੇਸ਼ ਕੀਤਾ ਤੇ ਸੰਗਤ ਨੇ ਆ ਕੇ ਇਹਦੇ ਵਿੱਚ ਦਰਸ਼ਨ ਦੇ ਕੇ ਤੇ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਹੋਈ। ਕਿਤੇ ਮਿਸਾਲ ਨਹੀਂ ਮਿਲਦੀ, ਇੱਕ ਸ਼ਹੀਦ ਦਾਦੇ ਦੇ ਪੋਤੇ ਸਨ ਤੇ ਸ਼ਹੀਦ ਪੋਤਰਿਆਂ ਦੇ ਦਾਦਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੀਂ, ਜਿਨ੍ਹਾਂ ਦੀ ਲਾਸਾਨੀ ਤੇ ਵਿਲੱਖਣ ਕੁਰਬਾਨੀ ਹੈ, ਜਿਨ੍ਹਾਂ ਨੂੰ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ, ਉਸ ਮਹਾਨ ਗੁਰੂ ਨੂੰ ਯਾਦ ਕਰਨ ਲਈ, ਸ਼ਰਧਾ ਭੇਂਟ ਕਰਨ ਲਈ punjab sarkar ਵੱਲੋਂ ਇੱਕ ਮਹੀਨੇ ਦੇ ਪ੍ਰੋਗਰਾਮ ਜਿਹੜੇ ਉਲੀਕੇ ਗਏ ਸਨ। ਉਸ ਉਸ ਦੇ ਵਿੱਚ ਹੀ ਜਿਹੜਾ ਇਹ ਬਠਿੰਡੇ ਵਾਲਾ ਪ੍ਰੋਗਰਾਮ, ਜਿੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਨਾਲ ਸਾਰੀ ਹੀ ਸੰਗਤ ਨੂੰ ਵੱਧ ਤੋਂ ਵੱਧ ਜਾਣਕਾਰੀ ਗੁਰੂ ਸਾਹਿਬਾਨ, ਉਹਨਾਂ ਦੇ ਇਤਿਹਾਸ ਦੀ, ਸ਼ਹੀਦਾਂ ਦੀ ਦੇਣ ਲਈ ਇਹ ਉਪਰਾਲਾ ਕੀਤਾ ਗਿਆ ਸੀ punjab sarkar ਵੱਲੋਂ। ਸੋ ਸਾਰੇ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ, ਜਿਹਨੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਬੜੇ ਸ਼ਰਧਾ ਨਾਲ ਇਸ ਨੂੰ ਲੋਕਾਂ ਅੱਗੇ ਪੇਸ਼ ਕੀਤਾ ਤੇ ਸੰਗਤ ਨੇ ਆ ਕੇ ਇਹਦੇ ਵਿੱਚ ਦਰਸ਼ਨ ਦੇ ਕੇ ਤੇ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਹੋਈ।
ਇਸ ਮਹੀਨੇ ਵਿੱਚ ਕੀ ਖਾਸ ਰਹੇਗਾ ਜੀ ਜਿਹੜਾ?
ਦੇਖੋ ਜੀ, ਖਾਸ ਜਿਹੜਾ ਗੁਰੂ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਹੜੀ ਮੇਰਾ ਖਿਆਲ ਕਿਤੇ ਮਿਸਾਲ ਨਹੀਂ ਮਿਲਦੀ। ਇੱਕ ਸ਼ਹੀਦ ਦਾਦੇ ਦੇ ਪੋਤੇ ਸਨ ਤੇ ਸ਼ਹੀਦ ਪੋਤਰਿਆਂ ਦੇ ਦਾਦਾ ਸੀ।
ਉਹਨਾਂ ਨੂੰ ਯਾਦ ਕਰਦਿਆਂ ਸਾਰਾ ਹੀ ਕੌਮ, ਸਾਰਾ ਨਾਨਕ ਲੇਵਾ ਜਿਹੜਾ ਪੰਥ ਹੈ, ਇਸ ਤੋਂ ਇਲਾਵਾ ਮਨੁੱਖਤਾ ਸਾਰੀ, ਕਿਉਂਕਿ ਜਿਹੜਾ ਇਹ ਦਿਨ ਹੈ, ਇਹਨਾਂ ਦਿਨਾਂ ਵਿੱਚ ਉਹ ਵਿਰਾਗ ਵੀ ਆ ਜਾਂਦਾ ਹੈ। ਉਸ ਪ੍ਰੋਗਰਾਮ ਨੂੰ ਅੱਗੇ ਤੋਰਨ ਦੇ ਲਈ ਇਹ ਜਾਣਕਾਰੀ ਹਿੱਤ punjab sarkar ਵੱਲੋਂ ਔਰ ਜਿੱਥੇ ਜਿੱਥੇ ਗੁਰੂ ਸਾਹਿਬਾ ਗੁਰੂ ਸਾਹਿਬਾਨ ਦਾ ਲਾਂਘਾ ਬਣਿਆ ਜਾਣ ਦਾ, ਉਹਨਾਂ ਥਾਵਾਂ ਤੇ ਜਿੱਥੇ ਜਿੱਥੇ ਜੋ ਲੋੜਾਂ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਜਾਣਗੀਆਂ। ਉਹਨੇ ਜਿਹੜੇ ਚਾਰ ਜਿਹੜੇ ਨਗਰ ਕੀਰਤਨ ਵੱਖੋ ਵੱਖਰੇ ਥਾਵਾਂ ਤੇ ਅਨੰਦਪੁਰ ਸਾਹਿਬ ਵਿੱਚ ਆ ਕੇ ਉਹ ਸ਼ਰਧਾ ਭੇਂਟ ਕਰਨਗੇ ਔਰ ਇਸ ਤੋਂ ਇਲਾਵਾ ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਜਿਹੜੇ ਰਸਤੇ ਗਏ, ਉਹਨਾਂ ਦੀ ਸੇਵਾ ਸੰਭਾਲ punjab sarkar.